ਜੂਨ ਦੋ ਹਜ਼ਾਰ ਚੌਵੀ ਤੱਕ ਇੱਕ ਸਾਲ ਦੇ ਕਰੰਟ ਅਫੇਅਰ ਦੇ ਨਾਲ ਸੰਬੰਧਿਤ ਇਹ ਦੂਜੀ ਵੀਡੀਓ ਹੈ ਅਤੇ ਫਾਈਨਲ ਵੀਡੀਓ ਆ, ਲਾਸਟ ਅਤੇ ਫਾਈਨਲ ਵੀਡੀਓ। ਇਹਦੇ ਵਿੱਚ ਪਹਿਲਾ ਪ੍ਰਸ਼ਨ, ਨਿਤਿਨ ਗਡਕਰੀ ਵੱਲੋਂ ਦੋ ਹਜ਼ਾਰ ਤੇਈ ਵਿੱਚ ਲਾਂਚ ਕੀਤੀ ਗਈ ਵਿਸ਼ਵ ਦੀ ਪਹਿਲੀ ਕਾਰ ਕਿਸ ਈਂਧਨ ਜਾਂ ਬਾਲਣ ਨਾਲ ਚੱਲਦੀ ਹੈ? ਇਹ ਚੱਲਦੀ ਹੈ ਜੀ ਈਥੇਨੋਲ ਈਂਧਨ ਨਾਲ। ਮਿਸ ਦੀਵਾ ਯੂਨੀਵਰਸ ਦੋ ਹਜ਼ਾਰ ਤੇਈ ਕਿਸ ਨੇ ਜਿੱਤਿਆ? ਇਹ ਜਿੱਤਿਆ ਜੀ ਸ਼ਵੇਤਾ ਸ਼ਾਰਦਾ ਨੇ। ਜ਼ਿੰਬਾਬਵੇ ਦੇ ਰਾਸ਼ਟਰਪਤੀ ਕੌਣ ਬਣੇ ਹਨ? ਇਮਰਸਨ ਮਨਾਗਾਗਵਾ ਦੂਜੀ ਵਾਰ ਬਣੇ ਹਨ ਜੀ ਇਹ। ਬਿਜ਼ਨਸ ਵੀਹ ਜਾਂ ਬੀ ਵੀਹ ਦੋ ਹਜ਼ਾਰ ਚੌਵੀ ਕਿੱਥੇ ਹੋਵੇਗਾ? ਇਹ ਹੋਵੇਗਾ ਬ੍ਰਾਜ਼ੀਲ ਦੇ ਵਿੱਚ। ਕਿੱਥੇ? ਬ੍ਰਾਜ਼ੀਲ ਦੇ ਵਿੱਚ। ਦੋ ਹਜ਼ਾਰ ਤੇਈ ਦਾ ਹੋਇਆ ਸੀ ਭਾਰਤ ਵਿੱਚ, ਨਵੀਂ ਦਿੱਲੀ ਵਿੱਚ। ਦੋਨੋਂ ਇੰਪੋਰਟੈਂਟ ਨੇ, ਦੋ ਹਜ਼ਾਰ ਚੌਵੀ ਦਾ ਵੀ ਤੇ ਦੋ ਹਜ਼ਾਰ ਤੇਈ ਦਾ ਵੀ। ਆਈ ਬੀ ਐਸ ਏ ਵਿਸ਼ਵ ਗੇਮ ਵਿੱਚ ਵੂਮਨਜ਼ ਬਲਾਈਂਡ ਕ੍ਰਿਕਟ ਦਾ ਵਿਸ਼ਵ ਕੱਪ ਕਿਸ ਨੇ ਜਿੱਤਿਆ? ਇਹ ਜਿੱਤਿਆ ਜੀ ਭਾਰਤ ਦੀ ਵੂਮਨਜ਼ ਬਲਾਈਂਡ ਕ੍ਰਿਕਟ ਟੀਮ ਨੇ। ਚੰਦਰਮਾ ਉੱਪਰ ਜਿੱਥੇ ਚੰਦਰਯਾਨ ਤਿੰਨ ਨੇ ਲੈਂਡਿੰਗ ਕੀਤੀ, ਉਸ ਸਥਾਨ ਦਾ ਕੀ ਨਾਮ ਰੱਖਿਆ ਗਿਆ ਹੈ? ਉਹਦਾ ਰੱਖਿਆ ਗਿਆ ਜੀ ਸ਼ਿਵ ਸ਼ਕਤੀ ਪੁਆਇੰਟ। ਪ੍ਰਸ਼ਨ ਨੰਬਰ ਸੱਤ, The Grand Cross of the Order of Honour ਇਹ ਕਿੱਥੋਂ ਦੀ ਸਰਕਾਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਵਾਰਡ ਦਿੱਤਾ? ਇਹ ਦਿੱਤਾ ਜੀ ਗ੍ਰੀਸ ਦੀ ਸਰਕਾਰ ਨੇ। ਇਹ ਅਵਾਰਡ ਆਫ ਆਨਰ ਕਾਫੀ ਮਿਲੇ ਨੇ ਨਰਿੰਦਰ ਮੋਦੀ ਜੀ ਨੂੰ, ਤੇ ਇਹਨਾਂ ਦੇ ਤੁਸੀਂ ਸਾਰਿਆਂ ਦਾ ਧਿਆਨ ਰੱਖਿਓ ਕਿ ਕਿਹੜਾ ਕਿਸ ਦੇਸ਼ ਦੁਆਰਾ ਦਿੱਤਾ ਗਿਆ। ਅੱਠਵਾਂ ਪ੍ਰਸ਼ਨ, ਥਾਈਲੈਂਡ ਦੇ ਨਵੇਂ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ? ਸਰੇਥਾ ਥਾਵਿਸਨ। ਸਰੇਥਾ ਥਾਵਿਸਨ ਕਿੱਥੋਂ ਦੇ? ਥਾਈਲੈਂਡ ਦੇ। ਭਾਰਤ ਦਾ ਪਹਿਲਾ ਥ੍ਰੀ ਡੀ ਪ੍ਰਿੰਟਡ ਡਾਕ ਘਰ ਕਿੱਥੇ ਖੋਲ੍ਹਿਆ ਗਿਆ ਹੈ? ਇਹ ਖੋਲ੍ਹਿਆ ਜੀ ਬੰਗਲੌਰ ਦੇ ਵਿੱਚ। ਅੰਡਰ ਵੀਹ ਮਹਿਲਾ ਵਿਸ਼ਵ ਕੁਸ਼ਤੀ ਚੈਂਪੀਅਨਸ਼ਿਪ ਛਿਹੱਤਰ ਕਿਲੋ ਵਿੱਚ ਸੋਨੇ ਦਾ ਮੈਡਲ ਕਿਹਨੇ ਜਿੱਤਿਆ ਜੀ? ਪ੍ਰਿਆ ਮਲਿਕ ਨੇ। I N S Vindhyagiri ਸਮੁੰਦਰੀ ਲੜਾਕੂ ਜਹਾਜ਼, ਇਸ ਨੂੰ ਰਾਸ਼ਟਰਪਤੀ ਦੁਆਰਾ ਕਿੱਥੇ ਲਾਂਚ ਕੀਤਾ ਗਿਆ? ਕਲਕੱਤੇ ਦੇ ਵਿੱਚ। I N S Vindhyagiri ਸਮੁੰਦਰੀ ਲੜਾਕੂ ਜਹਾਜ਼। ਡਬਲਿਊ ਐਚ ਓ ਦਾ ਵਿਸ਼ਵ ਸਿਖਰ ਸੰਮੇਲਨ ਪਾਰੰਪਰਿਕ ਚਿਕਿਤਸਾ ਉੱਪਰ ਆਧਾਰਿਤ ਦੋ ਹਜ਼ਾਰ ਤੇਈ ਕਿੱਥੇ ਆਯੋਜਿਤ ਕੀਤਾ? ਪਾਰੰਪਰਿਕ ਚਿਕਿਤਸਾ ਤੋਂ ਭਾਵ ਜਿਵੇਂ ਆਪਣੇ ਆਯੁਰਵੈਦਿਕ ਜਾਂ ਕਿਸੇ ਵੀ ਦੇਸ਼ ਵੱਲ ਵਿੱਚ ਇਦਾਂ ਦੀਆਂ ਪੱਧਤੀਆਂ। ਇਹ ਕੀਤਾ ਗਿਆ ਜੀ ਗਾਂਧੀਨਗਰ ਦੇ ਵਿੱਚ। ਬਿੰਦੇਸ਼ਵਰ ਪਾਠਕ, ਜਿਨ੍ਹਾਂ ਦਾ ਹਾਲ ਹੀ ਵਿੱਚ ਨਿਧਨ ਹੋ ਗਿਆ ਹੈ, ਉਹ ਕਿਸ ਖੇਤਰ ਨਾਲ ਸੰਬੰਧ ਰੱਖਦੇ ਸਨ? ਇਹ ਸਨ ਸੁਲਭ ਇੰਟਰਨੈਸ਼ਨਲ ਦੇ ਸੰਸਥਾਪਕ ਅਤੇ ਸਮਾਜਿਕ ਕਾਰਜਕਰਤਾ। ਕੌਣ? ਬਿੰਦੇਸ਼ਵਰ ਪਾਠਕ। ਇੰਪੋਰਟੈਂਟ ਹੈ ਜੀ ਬਿੰਦੇਸ਼ਵਰ ਪਾਠਕ। ਹਾਂਜੀ, ਚੌਦਾਂ ਨੰਬਰ ਪ੍ਰਸ਼ਨ, ਆਈ ਪੀ ਸੀ ਫੁੱਲ ਫਾਰਮ ਹੈ ਦੀ ਇੰਡੀਅਨ ਪੀਨਲ ਕੋਡ ਅਤੇ C R P C the code of criminal procedure, ਇਸ ਨੂੰ ਹੁਣ ਕਿਸ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ? ਹੁਣ ਇਹਨੂੰ ਕਰ ਦਿੱਤਾ ਗਿਆ ਜੀ ਭਾਰਤੀ ਨਿਆਂ ਸੰਹਿਤਾ ਅਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਮਨੁੱਖ ਦੇ ਵਾਲਾਂ ਦੇ ਕੱਚੇ ਮਾਲ ਨੂੰ ਉਪਲਬਧ ਕਰਾਉਣ ਲਈ ਭਾਰਤ ਵਿਸ਼ਵ ਵਿੱਚ ਕਿਹੜਾ ਸਥਾਨ ਹੈ? ਭਾਰਤ ਦਾ ਵਿਸ਼ਵ ਵਿੱਚ ਕਿਹੜਾ ਸਥਾਨ ਹੈ ਜੀ? ਪਹਿਲਾ ਸਥਾਨ ਹੈ ਜੀ ਮਨੁੱਖ ਦੇ ਵਾਲਾਂ ਦੇ ਕੱਚੇ ਮਾਲ ਨੂੰ ਉਪਲਬਧ ਕਰਵਾਉਣ ਦੇ ਵਿੱਚ। ਨੌਵੇਂ ਰਾਸ਼ਟਰੀ ਹੱਥਕਰਘਾ ਦਿਵਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹੜਾ ਈ ਪੋਰਟਲ ਲਾਂਚ ਕੀਤਾ? ਇਹ ਕੀਤਾ ਜੀ ਭਾਰਤੀ ਵਸਤਰ ਅਤੇ ਸ਼ਿਲਪ ਕੋਸ਼। ਹੱਥਕਰਘਾ ਦਿਵਸ ਭਾਵ ਹੱਥ ਨਾਲ ਜਿਹੜਾ ਬੁਣਿਆ ਜਾਂਦਾ, ਜਿਵੇਂ ਖੱਡੀਆਂ ਦੇ ਉੱਪਰ ਬੁਣਦੇ ਹੁੰਦੇ ਸੀ ਪਹਿਲਾਂ। ਇੱਕ ਤਾਰੀਖ, ਇੱਕ ਘੰਟਾ ਤੇ ਇੱਕ ਸਾਥ ਅਭਿਆਨ ਕਿਸ ਦੀ ਜਯੰਤੀ ਨੂੰ ਸਮਰਪਿਤ ਸੀ? ਇਹ ਸੀ ਜੀ ਗਾਂਧੀ ਜਯੰਤੀ ਨੂੰ ਸਮਰਪਿਤ। ਮਨਾਇਆ ਕਦੋਂ ਸੀ? ਇੱਕ ਅਕਤੂਬਰ ਨੂੰ। ਦੋਨੇ ਚੀਜ਼ਾਂ ਧਿਆਨ ਦੇਣ ਯੋਗ ਨੇ। ਹਾਲ ਹੀ ਵਿੱਚ ਆਰ ਬੀ ਆਈ ਦੇ ਡਿਪਟੀ ਗਵਰਨਰ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? ਇਹ ਹੈ ਜੀ ਐਮ ਰਾਜੇਸ਼ਵਰ ਰਾਓ ਨੂੰ। ਗੱਲ ਇੱਥੇ ਡਿਪਟੀ ਗਵਰਨਰ ਦੀ ਆ, ਨਾ ਕਿ ਗਵਰਨਰ ਦੀ। ਡਿਪਟੀ ਗਵਰਨਰ ਆ ਜੀ ਐਮ ਰਾਜੇਸ਼ਵਰ ਰਾਓ। ਭਾਰਤ ਦੀ ਪਹਿਲੀ ਹਰੀ ਹਾਈਡਰੋਜਨ ਈਂਧਨ ਸੈੱਲ ਬੱਸ ਹਰਦੀਪ ਸਿੰਘ ਪੁਰੀ ਦੁਆਰਾ ਕਿੱਥੇ ਲਾਂਚ ਕੀਤੀ ਗਈ? ਨਵੀਂ ਦਿੱਲੀ ਵਿੱਚ ਜੀ। ਭਾਰਤ ਦਾ ਪਹਿਲਾ ਲਾਈਟ ਹਾਊਸ ਫੈਸਟੀਵਲ ਦੋ ਹਜ਼ਾਰ ਤੇਈ ਕਿੱਥੇ ਆਯੋਜਿਤ ਕੀਤਾ ਗਿਆ? ਇਹ ਕੀਤਾ ਗਿਆ ਗੋਆ ਦੇ ਵਿੱਚ। ਇੱਕੀ ਨੰਬਰ ਪ੍ਰਸ਼ਨ, ਈਡੀ ਬਹੁਤ ਨਾਮ ਸੁਣਿਆ, ਇਨਫੋਰਸਮੈਂਟ ਡਾਇਰੈਕਟੋਰੇਟ ਦਾ ਇੰਚਾਰਜ ਡਾਇਰੈਕਟਰ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? ਰਾਹੁਲ ਨਵੀਨ ਨੂੰ। ਈਡੀ ਦਾ ਇੰਚਾਰਜ ਡਾਇਰੈਕਟਰ ਕੌਣ ਨੇ ਜੀ? ਰਾਹੁਲ ਨਵੀਨ। ਹਾਂਜੀ, ਬਾਈ ਨੰਬਰ ਪ੍ਰਸ਼ਨ ਆਪਣਾ, ਪੀਐਮ ਵਿਸ਼ਵਕਰਮਾ ਯੋਜਨਾ ਕਿਹੜੇ ਵਰਗ ਲਈ ਸ਼ੁਰੂ ਕੀਤੀ ਗਈ ਹੈ? ਇਹ ਹੈ ਜੀ ਪਾਰੰਪਰਿਕ ਕਾਰੀਗਰਾਂ ਅਤੇ ਸ਼ਿਲਪਕਾਰਾਂ ਦੀ। ਪਾਰੰਪਰਿਕ ਕਾਰੀਗਰ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਲੋਹੇ ਦਾ, ਲੱਕੜ ਦਾ ਆਦਿ ਕੰਮ ਕਰਦੇ ਨੇ। ਨਾਮ ਤੋਂ ਪਤਾ ਲੱਗਦਾ ਵਿਸ਼ਵਕਰਮਾ ਯੋਜਨਾ। ਸੋ ਇਹ ਯੋਜਨਾ ਪਾਰੰਪਰਿਕ ਕਾਰੀਗਰਾਂ ਅਤੇ ਸ਼ਿਲਪਕਾਰਾਂ ਦੇ ਲਈ ਸ਼ੁਰੂ ਕੀਤੀ ਗਈ ਹੈ। ਕਿਹੜੀ ਯੋਜਨਾ ਜੀ? ਪੀਐਮ ਵਿਸ਼ਵਕਰਮਾ ਯੋਜਨਾ। ਖੇਤਰੀ ਕਨੈਕਟੀਵਿਟੀ ਅਤੇ ਆਰਥਿਕ ਵਿਕਾਸ ਦੇ ਲਈ ਭਾਰਤ ਅਤੇ ਮੱਧ ਯੂਰਪ ਲਈ ਨਵੇਂ ਤਿਆਰ ਕੀਤਾ ਜਾ ਰਹੇ I M E C ਦਾ ਪੂਰਾ ਨਾਮ ਕੀ ਹੈ? India Middle East Europe Corridor. ਇਹ ਜੇ ਕਿਸੇ ਨੇ ਬੀ ਗ੍ਰੇਡ ਜਾਂ ਏ ਗ੍ਰੇਡ ਦੀ ਪੋਸਟ ਭਰੀ ਹੈ, ਉਸ ਲਈ ਇਹ ਬਹੁਤ ਇੰਪੋਰਟੈਂਟ ਟੌਪਿਕ ਹੋ ਜਾਂਦਾ। ਇਹਦੇ ਬਾਰੇ ਆਪਣਾ ਸਾਰਾ ਪੜ੍ਹ ਲਿਓ ਜਦੋਂ ਪੇਪਰ ਜਾਣਾ ਹੋਇਆ, ਇਹਦੇ ਵਿੱਚੋਂ ਪ੍ਰਸ਼ਨ ਬਣਨ ਦੀ ਬਹੁਤ ਸੰਭਾਵਨਾ ਰਹੇਗੀ। ਚੌਵੀ ਨੰਬਰ, ਜਾਪਾਨ ਦੁਆਰਾ ਚੰਦਰਮਾ ਉੱਪਰ ਲੈਂਡਿੰਗ ਲਈ ਭੇਜੇ ਗਏ ਚੰਦਰ ਲੈਂਡਰ ਦਾ ਕੀ ਨਾਮ ਹੈ ਜੀ? ਸਲਿਮ। ਦਿੱਲੀ ਵਿੱਚ ਜੀ ਵੀਹ ਸਿਖਰ ਸੰਮੇਲਨ ਦੇ ਆਯੋਜਨ ਸਥਾਨ ਭਾਰਤ ਮੰਡਪਮ ਵਿੱਚ ਵਿਸ਼ਵ ਦੀ ਕਿਹੜੀ ਸਭ ਤੋਂ ਉੱਚੀ ਮੂਰਤੀ ਸਥਾਪਿਤ ਕੀਤੀ ਗਈ? ਇਹ ਕੀਤੀ ਗਈ ਜੀ ਨਾਟਰਾਜ ਦੀ ਮੂਰਤੀ।
ਸਤੰਬਰ ਵਿੱਚ ਚੁਣੇ ਸਿੰਘ ਚੁਣੇ ਗਏ ਸਿੰਗਾਪੁਰ ਦੇ ਰਾਸ਼ਟਰਪਤੀ, ਜੋ ਕਿ ਭਾਰਤੀ ਮੂਲ ਨਾਲ ਸੰਬੰਧਿਤ ਹਨ, ਉਹਨਾਂ ਦਾ ਕੀ ਨਾਮ ਹੈ ਜੀ? ਥਰਮਨ ਸ਼ਨਮੁਗਰਤਨਮ। ਥਰਮਨ ਸ਼ਨਮੁਗਰਤਨਮ। ਕੀ ਨਾਮ ਹੈ ਜੀ? ਥਰਮਨ ਸ਼ਨਮੁਗਰਤਨਮ। M D L Mazagon Dock Ship Builders, ਇਹਦੇ ਦੁਆਰਾ ਸਮੁੰਦਰੀ ਲੜਾਕੂ ਜਹਾਜ਼ ਭਾਰਤੀ ਜਲ ਸੈਨਾ ਨੂੰ ਸੌਂਪਿਆ ਗਿਆ। ਉਹਦਾ ਨਾਮ ਕੀ ਹੈ ਜੀ? ਇੰਫਾਲ। ਗਲੋਬਲ ਮੈਰੀਟਾਈਮ ਇੰਡੀਆ ਸਮਿਟ ਦੋ ਹਜ਼ਾਰ ਤੇਈ ਕਿੱਥੇ ਹੋਇਆ? ਮੁੰਬਈ ਦੇ ਵਿੱਚ। ਪੀਐਮ ਸਵੈਨਿਧੀ ਯੋਜਨਾ ਕਿਹੜੇ ਖੇਤਰ ਲਈ ਹੈ? ਇਹ ਹੈ ਜੀ ਸਟਰੀਟ ਵੈਂਡਰਸ ਦੇ ਲਈ, ਜਿਹੜੇ ਗਲੀਆਂ ਵਿੱਚ ਘੁੰਮ-ਘੁੰਮ ਕੇ ਆਪਣਾ ਸਮਾਨ ਵੇਚਦੇ ਨੇ ਜਾਂ ਰੇਹੜੀਆਂ ਵਾਲਿਆਂ ਦੇ ਲਈ। ਕਿਹੜੀ ਹੈ ਜੀ? ਪੀਐਮ ਸਵੈਨਿਧੀ ਯੋਜਨਾ। ਹਾਂਜੀ, ਤੀਹ ਨੰਬਰ ਪ੍ਰਸ਼ਨ, ਓਪਨ ਏਅਰ ਵਾਰਸ਼ਿਕ ਵਪਾਰ ਮੇਲਾ ਬਾਲੀ ਯਾਤਰਾ, ਨਾਮ ਧਿਆਨ ਰੱਖਿਓ ਜੀ, ਬਾਲੀ ਯਾਤਰਾ ਦਾ ਆਯੋਜਨ ਕਿੱਥੇ ਕੀਤਾ ਗਿਆ? ਕਟਕ, ਮਹਾਨਦੀ ਦੇ ਕਿਨਾਰੇ। ਕਿੱਥੇ ਹੈ ਜੀ? ਉੜੀਸਾ ਦੇ ਵਿੱਚ। ਤਿਹੱਤਰਵੇਂ ਸੰਵਿਧਾਨ ਦਿਵਸ ਮੌਕੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸੁਪਰੀਮ ਕੋਰਟ ਵਿੱਚ ਕਿਸ ਮੂਰਤੀ ਦੀ ਘੁੰਡ ਚੁਕਾਈ? ਅਨਵੀਲਸ ਕਹਿ ਸਕਦੇ ਹਾਂ, ਪੇਪਰ ਵਿੱਚ ਪਤਾ ਨਹੀਂ ਕੀ ਸ਼ਬਦ ਆਵੇਗਾ। ਕੀਤੀ ਇਹ ਕੀਤੀ ਜੀ ਡਾਕਟਰ ਬੀ ਆਰ ਅੰਬੇਦਕਰ ਦੀ ਮੂਰਤੀ। ਓਪਨ ਏ ਆਈ ਦੇ ਸੀ ਈ ਓ ਕੌਣ ਹਨ? ਇਹ ਹਨ ਜੀ ਸੈਮ ਆਲਟਮੈਨ। ਦੋਹਾ ਵਿੱਚ ਹੋਏ I B A S F I B A S F billiard championship ਦੋ ਹਜ਼ਾਰ ਤੇਈ ਵਿੱਚ ਵਿਸ਼ਵ ਖਿਤਾਬ ਕਿਹਨੇ ਜਿੱਤਿਆ ਜੀ? ਪੰਕਜ ਅਡਵਾਣੀ ਨੇ। ਡਾਕਟਰ ਐਸ ਐਸ ਬਦਰੀਨਾਥ, ਜਿਸ ਦਾ ਪੂਰਾ ਨਾਮ ਆ ਸੇਂਗਮੇਂਦੂ ਸ਼੍ਰੀਨਿਵਾਸ ਬਦਰੀਨਾਥ, ਜਿਨ੍ਹਾਂ ਦਾ ਹਾਲ ਹੀ ਵਿੱਚ ਦੇਹਾਂਤ ਹੋ ਗਿਆ ਹੈ, ਉਹ ਕਿਸ ਸੰਸਥਾ ਦੇ ਸੰਸਥਾਪਕ ਸਨ? ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ। ਇਹ ਸਨ ਸ਼ੰਕਰ ਨੇਤਰਾਲਿਆ ਦੇ, ਜਿਹੜਾ ਕਿ ਚੇਨਈ ਦੇ ਵਿੱਚ ਹੈ। ਇਹਨੂੰ ਕੋਈ ਆਮ ਇਹ ਵਿਅਕਤੀ ਨਹੀਂ ਸਨ। ਜਿਹੜਾ ਇਹਨਾਂ ਨੇ ਹਸਪੀਟਲ ਬਣਾਇਆ, ਉਹਦੇ ਵਿੱਚ ਲਗਭਗ ਡੇਲੀ ਇੱਕ ਸੌ ਤੋਂ ਵੱਧ ਸਰਜਰੀਆਂ ਹੁੰਦੀਆਂ ਨੇ ਅਤੇ ਸੌ ਮਿਲੀਅਨ ਡਾਲਰ ਦੇ ਇਹਨਾਂ ਦਾ ਸਾਲਾਨਾ ਰੈਵਨਿਊ ਆ। P M P V T G full form ਆ ਜੀ ਪ੍ਰਧਾਨ ਮੰਤਰੀ ਪਾਰਟਿਕੂਲਰਲੀ ਵਲਨਰੇਬਲ ਟ੍ਰਾਈਬਲ ਗਰੁੱਪਸ। ਇਹ ਇੱਕ ਡਿਵੈਲਪਮੈਂਟ ਪ੍ਰੋਗਰਾਮ ਆ ਜੀ। ਕਿਹੜੇ ਸਮੂਹ ਲਈ ਸ਼ੁਰੂ ਕੀਤਾ ਗਿਆ? P M P V T G ਇਹ ਕੀਤਾ ਗਿਆ ਜਨਜਾਤੀ ਸਮੂਹ ਦੇ ਲਈ। ਪੂਸਾ ਦੋ ਹਜ਼ਾਰ ਨੱਬੇ ਘੱਟ ਸਮੇਂ ਵਿੱਚ ਵੱਧ ਉਪਜ ਦੇਣ ਵਾਲੀ ਕਿਸਮ ਕਿਸ ਫਸਲ ਦੀ ਹੈ? ਚਾਵਲ ਦੀ ਹੈ। ਜਿੱਥੇ ਪੂਸਾ ਆ ਗਿਆ, ਉੱਥੇ ਚਾਵਲ ਜ਼ਰੂਰ ਆਵੇਗਾ। ਖੇਲੋ ਇੰਡੀਆ ਪੈਰਾ ਗੇਮ ਦੋ ਹਜ਼ਾਰ ਤੇਈ ਕਿੱਥੇ ਆਯੋਜਿਤ ਹੋਈਆਂ? ਨਵੀਂ ਦਿੱਲੀ ਵਿੱਚ। ਵਿਸ਼ਵ ਦਾ ਸਭ ਤੋਂ ਵੱਡਾ ਕਾਰਜਸਥਲ ਕਿਹੜਾ? ਸੂਰਤ ਡਾਇਮੰਡ ਬੋਰਸ ਵਿਸ਼ਵ ਦਾ ਸਭ ਤੋਂ ਵੱਡਾ ਕਾਰਜਸਥਲ।
ਰਾਜਸਥਾਨ ਦੇ ਨਵੇਂ ਬਣੇ ਮੁੱਖ ਮੰਤਰੀ ਦਾ ਕੀ ਨਾਮ ਹੈ? ਭਜਨ ਲਾਲ ਸ਼ਰਮਾ। ਕਈ ਪੇਪਰਾਂ ਵਿੱਚ ਪੁੱਛਿਆ ਗਿਆ ਪ੍ਰਸ਼ਨ ਇਹ। ਸਤਾਈਵੀਂ W A I P A, ਵਾਈਪਾ ਕਹਿ ਸਕਦੇ ਹਾਂ, World Association of Investment Promotion Agencies, ਇਹਦੇ ਦੁਆਰਾ ਇੱਕ ਵਰਲਡ ਇਨਵੈਸਟਮੈਂਟ ਕਾਨਫਰੰਸ ਦੋ ਹਜ਼ਾਰ ਤੇਈ ਆਯੋਜਿਤ ਕੀਤੀ ਗਈ ਸੀ। ਕਿੱਥੇ ਕੀਤੀ ਗਈ ਸੀ ਜੀ ਇਹ ਵਰਲਡ ਇਨਵੈਸਟਮੈਂਟ ਕਾਨਫਰੰਸ ਦੋ ਹਜ਼ਾਰ ਤੇਈ? ਨਵੀਂ ਦਿੱਲੀ ਦੇ ਵਿੱਚ। ਅਠਾਈਵੀਂ ਕਿੱਥੇ ਹੋਣੀ ਆ? ਪੱਚੀ ਤੋਂ ਸਤਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਰਿਆਦ, ਸਾਊਦੀ ਅਰਬ ਦੇ ਵਿੱਚ। ਵਿਸ਼ਵ ਦੇ ਪਹਿਲੇ ਪੋਰਟੇਬਲ ਹਸਪਤਾਲ ਦਾ ਉਦਘਾਟਨ ਗੁਰੂਗ੍ਰਾਮ ਵਿੱਚ ਕੀਤਾ ਗਿਆ। ਉਸ ਹਸਪਤਾਲ ਦਾ ਨਾਮ ਕੀ ਹੈ? ਇਹ ਹੈ ਜੀ ਅਰੋਗਿਆ ਮੈਤਰੀ ਕਿਊਬ। ਬਿਆਲੀ ਨੰਬਰ ਪ੍ਰਸ਼ਨ, ਭਾਰਤ ਵਿੱਚ ਪਹਿਲੀ ਵਾਰ ਕੀਤੇ ਗਏ ਸਰਵੇਖਣ ਅਨੁਸਾਰ ਦੇਸ਼ ਵਿੱਚ ਕਿੰਨੇ ਹਿਮ ਤੇਂਦੂਏ ਹਨ? ਇਹ ਹਨ ਜੀ ਸੱਤ ਸੌ ਅਠਾਰਾਂ। ਹਿਮ ਤੇਂਦੂਏ ਦੀ ਗੱਲ ਹੈ ਜੀ, ਸੱਤ ਸੌ ਅਠਾਰਾਂ। ਵਿੰਗਸ ਇੰਡੀਆ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਕਿੱਥੇ ਕੀਤੀ ਗਈ? ਹੈਦਰਾਬਾਦ ਦੇ ਬੇਗਮਪੇਟ ਹਵਾਈ ਅੱਡੇ ਤੇ। ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ? ਸ਼ੇਖ ਹਸੀਨਾ। O N C G ਦੁਆਰਾ ਬੰਗਾਲ ਦੀ ਖਾੜੀ ਵਿੱਚ ਕਿਹੜੀਆਂ ਨਦੀਆਂ ਦੇ ਬੇਸਿਨ ਵਿੱਚੋਂ ਕਲਸਟਰ ਦੋ ਯੋਜਨਾ ਤਹਿਤ ਤੇਲ ਦਾ ਉਤਪਾਦਨ ਸ਼ੁਰੂ ਕੀਤਾ ਹੈ? ਕਿਹੜੀ ਯੋਜਨਾ? ਕਲਸਟਰ ਦੋ, ਕ੍ਰਿਸ਼ਨਾ ਗੋਦਾਵਰੀ ਬੇਸਨ ਦੇ ਵਿੱਚੋਂ। ਹਾਲ ਹੀ ਵਿੱਚ ਭਾਰਤੀ ਜਲ ਸੈਨਾ ਵੱਲੋਂ ਸੋਮਾਲੀਆ ਦੇ ਨੇੜੇ ਸਮੁੰਦਰੀ ਲੁਟੇਰਿਆਂ ਵੱਲੋਂ ਬਚਾਏ ਗਏ ਸਮੁੰਦਰੀ ਜਹਾਜ਼ ਦਾ ਕੀ ਨਾਮ ਹੈ? ਐਮ ਵੀ ਲੀਲਾ ਨੌਰਫੋਕ। ਤਿੰਨ ਚਾਰ ਚੀਜ਼ਾਂ ਧਿਆਨ ਰੱਖਣ ਵਾਲੀਆਂ ਨੇ। ਭਾਰਤੀ ਜਲ ਸੈਨਾ ਵੱਲੋਂ ਕਿਹਦੇ ਨੇੜੇ? ਸੋਮਾਲੀਆ ਦੇ ਨੇੜੇ। ਭਾਰਤ ਵਿੱਚ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਯੋਜਨਾ ਪ੍ਰੇਰਨਾ ਦਾ ਉਦੇਸ਼ ਕੀ ਹੈ? ਇਹ ਹੈ ਜੀ ਵਿਦਿਆਰਥੀਆਂ ਵਿੱਚ ਨੇਤਰਤਵ ਗੁਣ ਵਿਕਸਿਤ ਕਰਨ ਲਈ। ਇਸਰੋ ਦੁਆਰਾ P S L V C fifty eight, ਇਹ ਕੀ ਹੈ ਜੀ? ਇਹ ਹੈ ਇੱਕ ਵਹੀਕਲ, ਕੋਈ ਕਾਰ ਵਗੈਰਾ ਨਹੀਂ, ਤੁਹਾਨੂੰ ਸਭ ਨੂੰ ਪਤਾ ਵੈਸੇ। ਇਹ ਵਹੀਕਲ ਹੈ ਜੀ ਜਿਹੜੇ ਸੈਟੇਲਾਈਟ ਨੇ ਉਹਨਾਂ ਨੂੰ ਪੁਲਾੜ ਵਿੱਚ ਭੇਜਣ ਦੇ ਲਈ। ਕਿਹੜਾ ਵਹੀਕਲ ਆ? P S L V C fifty eight XPoSat। ਇਹ ਸੈਟੇਲਾਈਟ ਲਾਂਚ ਕੀਤਾ। ਕਿੱਥੋਂ ਕੀਤਾ ਜੀ ਇਹ? ਸ਼੍ਰੀ ਹਰੀਕੋਟਾ ਤੋਂ। ਕੱਪੜੇ ਨਾਲ ਸੰਬੰਧਿਤ ਭਾਰਤ ਟੈਕਸ ਦੋ ਹਜ਼ਾਰ ਚੌਵੀ, ਇਹ ਕਰ ਨਾਲ ਸੰਬੰਧਿਤ ਨਹੀਂ, ਭਾਰਤ ਟੈਕਸ ਟੀ ਈ ਐਕਸ ਇੱਥੇ ਟੈਕਸਟਾਈਲ ਨਾਲ ਸੰਬੰਧਿਤ ਹੈ, ਕੱਪੜੇ ਨਾਲ ਸੰਬੰਧਿਤ ਆ। ਦੋ ਹਜ਼ਾਰ ਚੌਵੀ ਕਿੱਥੇ ਆਯੋਜਿਤ ਕੀਤਾ ਗਿਆ ਜੀ? ਭਾਰਤ ਮੰਡਪਮ, ਪ੍ਰਗਤੀ ਮੈਦਾਨ, ਨਵੀਂ ਦਿੱਲੀ। ਸੁਪਰੀਮ ਕੋਰਟ ਨੇ ਹਾਲ ਹੀ ਵਿੱਚ ਕਿਹੜੀ ਰਾਜਨੀਤਿਕ ਫੰਡਿੰਗ ਯੋਜਨਾ ਨੂੰ ਰੱਦ ਕਰ ਦਿੱਤਾ? ਇਲੈਕਟੋਰਲ ਬੌਂਡ ਯੋਜਨਾ।
ਹਾਂਜੀ, ਇਕਵੰਜਾ ਨੰਬਰ ਪ੍ਰਸ਼ਨ, ਪ੍ਰਧਾਨ ਮੰਤਰੀ ਨੇ ਅਬੂ ਧਾਬੀ ਵਿੱਚ ਪਹਿਲੇ ਹਿੰਦੂ ਮੰਦਿਰ ਦਾ ਉਦਘਾਟਨ ਕੀਤਾ ਹੈ, ਉਸ ਦਾ ਕੀ ਨਾਮ ਹੈ? ਇਹ ਹੈ ਜੀ ਬਾਪਸ, B A P S, ਬੋਚਾਸਨਵਾਸੀ ਅਕਸ਼ਰ ਪੁਰਸ਼ੋਤਮ ਸਵਾਮੀ ਨਾਰਾਇਣ ਸੰਸਥਾ। ਨਾਮ ਬਹੁਤ ਔਖਾ, ਚਲੋ ਇਹਨੂੰ ਧਿਆਨ ਵਿੱਚ ਰੱਖਣ ਦੀ ਲੋੜ ਨਹੀਂ। ਇਹ ਤੁਹਾਨੂੰ ਦੋ ਤਿੰਨ ਚੀਜ਼ਾਂ ਹੋਰ ਇਸ ਤੋਂ ਬਿਨਾਂ ਧਿਆਨ ਜ਼ਰੂਰ ਰੱਖਣੀ ਹੈ। ਇੱਕ ਤਾਂ ਨਾਮ ਸ਼ਾਰਟ ਫਾਰਮ B A P S, ਇੱਕ ਕਿੱਥੇ ਹੋਇਆ? ਅਬੂ ਧਾਬੀ ਵਿੱਚ ਪਹਿਲਾ ਹਿੰਦੂ ਮੰਦਿਰ। ਭਾਰਤ ਬਾਇਓਟੈਕ ਦੁਆਰਾ M T B V A C ਨਾਮਕ ਵੈਕਸੀਨ ਦਾ ਕਲੀਨਿਕਲ ਟ੍ਰਾਇਲ ਸ਼ੁਰੂ ਕੀਤਾ ਗਿਆ। ਇਹ ਕਿਸ ਬਿਮਾਰੀ ਦੀ ਰੋਕਥਾਮ ਕਰੇਗੀ? ਤਪਦਿਕ ਬਿਮਾਰੀ ਦੀ। ਨਾਮ ਕੀ ਜੀ? M T B V A C ਅਤੇ ਭਾਰਤ ਬਾਇਓਟੈਕ ਧਿਆਨ ਵਿੱਚ ਰੱਖਣੇ ਹਨ। ਭੂਟਾਨ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੇ ਦੇਸ਼ ਦੇ ਕਿਸ ਸਰਬੋਤਮ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ? Order of the Druk Gyalpo. Bharat ਦੁਆਰਾ ਰੂਸ ਦਾ ਰਾਜਦੂਤ ਕਿਸ ਨੂੰ ਨਿਯੁਕਤ ਕੀਤਾ ਗਿਆ? ਵਿਨੈ ਕੁਮਾਰ ਨੂੰ। ਪ੍ਰਸਾਰ ਭਾਰਤੀ ਦੇ ਨਵੇਂ ਮੁਖੀ ਕੌਣ ਹਨ? ਨਵਨੀਤ ਕੁਮਾਰ ਸਹਿਗਲ ਪ੍ਰਸਾਰ ਭਾਰਤੀ ਦੇ। ਖਸਰਾ ਅਤੇ ਰੁਬੇਲਾ ਰੋਗਾਂ ਨਾਲ ਨਜਿੱਠਣ ਲਈ ਭਾਰਤ ਨੂੰ ਕਿਹੜਾ ਵੈਸ਼ਵਿਕ ਪੁਰਸਕਾਰ ਮਿਲਿਆ? ਨਾਮ ਤੋਂ ਹੀ ਪਤਾ ਲੱਗਦਾ, ਖਸਰਾ ਅਤੇ ਰੁਬੇਲਾ ਚੈਂਪੀਅਨ ਨਾਮ ਦਾ ਪੁਰਸਕਾਰ। ਰਾਸ਼ਟਰੀ ਯੁਵਾ ਸੰਸਦ ਮਹਾਉਤਸਵ ਦੋ ਹਜ਼ਾਰ ਚੌਵੀ ਪੁਰਸਕਾਰ ਵਿੱਚ ਪਹਿਲਾ ਸਥਾਨ ਕਿਹਨੇ ਹਾਸਲ ਕੀਤਾ ਜੀ? ਹਰਿਆਣਾ ਦੇ ਯਤਿਨ ਭਾਸਕਰ ਨੇ। ਕਿਸਾਨਾਂ ਲਈ ਉਚਿਤ ਮੁੱਲ ਅਤੇ ਆਸਾਨ ਭੰਡਾਰਨ ਲਈ ਭਾਰਤ ਸਰਕਾਰ ਦੁਆਰਾ ਕਿਹੜੀ ਯੋਜਨਾ ਆਰੰਭ ਕੀਤੀ ਗਈ? ਈ ਕਿਸਾਨ ਉਪਜ ਨਿਧੀ। ਇਹ ਲਾਂਚ ਕਿਹਨੇ ਕੀਤੀ ਸੀ ਜੀ? ਪਿਊਸ਼ ਗੋਇਲ ਨੇ। ਵਿਸ਼ਵ ਦਾ ਕਿਹੜਾ ਦੇਸ਼ ਆਪਣੇ ਸੰਵਿਧਾਨ ਵਿੱਚ ਗਰਭਪਾਤ ਦੇ ਅਧਿਕਾਰ ਨੂੰ ਸ਼ਾਮਿਲ ਕਰਨ ਵਾਲਾ ਪਹਿਲਾ ਦੇਸ਼ ਬਣ ਗਿਆ ਹੈ? ਇਹ ਬਣਿਆ ਜੀ ਫਰਾਂਸ। ਸ਼ਾਮਿਲ ਕਿਹਦੇ ਵਿੱਚ ਕੀਤਾ? ਆਪਣੇ ਸੰਵਿਧਾਨ ਦੇ ਵਿੱਚ ਗਰਭਪਾਤ ਦੇ ਅਧਿਕਾਰ ਨੂੰ। ਅਯੋਧਿਆ ਕਾਸ਼ੀ ਨੂੰ ਜੋੜਨ ਵਾਲੇ ਧਰਮਪਥ, ਇਹ ਇੱਕ ਮਾਰਗ ਬਣ ਰਿਹਾ ਜੀ। ਅਯੋਧਿਆ, ਵਾਰਾਣਸੀ ਅਤੇ ਮਿਰਜ਼ਾਪੁਰ ਤਿੰਨ ਸ਼ਹਿਰ ਨੇ ਮੇਨ, ਇਹਨਾਂ ਨੂੰ ਕਿਸ ਨਾਲ ਜੋੜੇਗਾ? ਇਹ ਜੋੜੇਗਾ ਜੀ ਜੌਨਪੁਰ ਦੇ ਨਾਲ। ਪ੍ਰਸ਼ਨ ਦੇ ਸਾਰੇ ਫੈਕਟ ਇੰਪੋਰਟੈਂਟ ਹਨ। ਇਕਾਹਠ ਨੰਬਰ ਪ੍ਰਸ਼ਨ, ਆਰ ਬੀ ਆਈ ਦੋ ਹਜ਼ਾਰ ਚੌਵੀ ਵਿੱਚ ਇੰਟਰਨੈਟ ਬੈਂਕਿੰਗ ਲਈ ਕਿਹੜਾ ਸਿਸਟਮ ਲਾਂਚ ਕਰਨ ਜਾ ਰਿਹਾ ਹੈ? ਇੰਟਰਓਪਰੇਬਲ ਪੇਮੈਂਟ ਸਿਸਟਮ। ਬਾਹਠ ਨੰਬਰ ਪ੍ਰਸ਼ਨ, ਕਿਰਗਿਸਤਾਨ ਦੇ ਬਿਸ਼ਕੇਕ ਵਿੱਚ ਏਸ਼ੀਆਈ ਕੁਸ਼ਤੀ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਵਿੱਚ ਚਾਂਦੀ ਦਾ ਪਦਕ ਜਿੱਤਣ ਵਾਲੇ ਭਾਰਤੀ ਪਹਿਲਵਾਨਾਂ ਦੇ ਕੀ ਨਾਮ ਹਨ? ਇੱਕ ਅੰਜੂ ਅਤੇ ਦੂਜਾ ਹਰਸ਼ਿਤਾ, ਅੰਜੂ ਅਤੇ ਹਰਸ਼ਿਤਾ। ਸਾਈਮਨ ਹੈਰਿਸ ਆਪਣੇ ਦੇਸ਼ ਦੇ ਸਭ ਤੋਂ ਛੋਟੀ ਉਮਰ ਦੇ ਪ੍ਰਧਾਨ ਮੰਤਰੀ ਬਣੇ ਨੇ। ਕਿਹੜੇ ਦੇਸ਼ ਨਾਲ ਸੰਬੰਧਿਤ ਨੇ ਜੀ? ਆਇਰਲੈਂਡ ਦੇ ਨਾਲ। ਆਇਰਲੈਂਡ ਤੋਂ ਭਾਵ ਸਿੱਧਾ ਸਾਈਮਨ ਹੈਰਿਸ ਤੇ ਆ ਜਿਓ। ਇਸਰੋ ਦੀ ਚੰਦਰਯਾਨ ਤਿੰਨ ਦੀ ਟੀਮ ਨੂੰ ਕਿਹੜੇ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ? ਇਹ ਕੀਤਾ ਗਿਆ John L Jack Swigert Junior Award ਦੇ ਨਾਮ ਦਿੱਤਾ ਕਿਹਨੇ? ਨਾਸਾ ਨੇ।
ਮੋਂਟੇ ਕਾਰਲੋ ਮਾਸਟਰਜ਼ ਦੇ ਮੁੱਖ ਡਰਾ ਵਿੱਚ ਮੈਚ ਜਿੱਤਣ ਵਾਲੇ ਪਹਿਲੇ ਭਾਰਤੀ ਕੌਣ ਬਣੇ ਹਨ? ਸੁਮਿਤ ਨਾਗਲ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਵਿੱਚ ਜਿਊਰੀ ਮੈਂਬਰ ਦੇ ਰੂਪ ਵਿੱਚ ਸੇਵਾਵਾਂ ਦੇਣ ਵਾਲੀ ਜੰਮੂ ਕਸ਼ਮੀਰ ਤੋਂ ਪਹਿਲੀ ਭਾਰਤੀ ਕੌਣ ਬਣੀ ਹੈ ਜੀ? ਇਹ ਬਣੇ ਹਨ ਬਿਲਕਿਸ ਮੀਰ ਬਣੀ ਹੈ ਭਾਰਤ ਦੀ ਪਹਿਲੀ ਮਹਿਲਾ। ਮਿਸਰ ਦੇ ਤੀਜੀ ਵਾਰ ਚੁਣੇ ਗਏ ਰਾਸ਼ਟਰਪਤੀ ਦਾ ਕੀ ਨਾਮ ਹੈ? ਇਹਨਾਂ ਨਾਮ ਹੈ ਜੀ ਅਬਦੇਲ ਫਤਹ ਅਲ ਸੀਸੀ। ਡੀ ਆਰ ਡੀ ਓ ਦੁਆਰਾ ਸੂ ਤੀਹ M K one, S U ਸੂ ਤੀਹ M K one platform ਤੋਂ ਹਵਾ ਤੋਂ ਸਤਹ ਉੱਪਰ ਮਾਰ ਕਰਨ ਵਾਲੀ ਕਿਹੜੀ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ ਗਿਆ? ਹਵਾ ਤੋਂ ਸਤਹ ਉੱਪਰ ਮਾਰ ਕਰਨ ਵਾਲੀ, ਇਹ ਕੀਤਾ ਇਹ ਰੁਦਰਮ ਟੂ। ਕੀ ਨਾਮ ਹੈ ਜੀ? ਰੁਦਰਮ ਟੂ। ਸਤੱਤਰਵੀਂ ਵਿਸ਼ਵ ਸਿਹਤ ਸਭਾ W H A, W H O ਨਹੀਂ, W H A the committee A ਦਾ ਮੁਖੀ ਕਿਸ ਨੂੰ ਚੁਣਿਆ ਗਿਆ ਹੈ? ਇਹ ਚੁਣਿਆ ਗਿਆ ਜੀ ਅਪੂਰਵ ਚੰਦਰ, ਜਿਹੜੇ ਭਾਰਤ ਦੇ ਸਿਹਤ ਸਕੱਤਰ ਨੇ। ਸਤੱਤਰਵੀਂ ਵਿਸ਼ਵ ਸਿਹਤ ਸਭਾ ਦਾ ਦੀ ਕਮੇਟੀ ਏ ਦਾ ਮੁਖੀ। ਲਿਥੁਆਨੀਆ ਦੇ ਰਾਸ਼ਟਰਪਤੀ ਦਾ ਕੀ ਨਾਮ ਹੈ ਜਿਸ ਨੂੰ ਪੰਜ ਸਾਲ ਪੂਰੇ ਹੋਣ ਤੋਂ ਬਾਅਦ ਦੁਬਾਰਾ ਚੁਣਿਆ ਗਿਆ ਹੈ? ਗਿਤਾਨਿਸ ਨੌਸੇਦ। ਏਸ਼ੀਆਈ ਜਿਮਨਾਸਟਿਕ ਚੈਂਪੀਅਨਸ਼ਿਪ ਵਿੱਚ ਸੋਨੇ ਦਾ ਤਗਮਾ ਜਿੱਤਣ ਵਾਲੀ ਭਾਰਤ ਦੀ ਪਹਿਲੀ ਮਹਿਲਾ ਕੌਣ ਬਣੀ ਜੀ? ਦੀਪਾ ਕਰਮਾਕਰ। ਮਈ ਦੋ ਹਜ਼ਾਰ ਚੌਵੀ ਵਿੱਚ ਪੱਛਮੀ ਬੰਗਾਲ ਦੀ ਜ਼ਮੀਨ ਨਾਲ ਟਕਰਾਉਣ ਵਾਲੇ ਚੱਕਰਵਾਤ ਦਾ ਕੀ ਨਾਮ ਆ ਜੀ? ਚੱਕਰਵਾਤ ਰੇਮਲ। ਅਮਲ ਕਲੂਨੀ ਮਹਿਲਾ ਸਸ਼ਕਤੀਕਰਨ ਪੁਰਸਕਾਰ ਦੋ ਹਜ਼ਾਰ ਚੌਵੀ, ਇਹ ਅੰਤਰਰਾਸ਼ਟਰੀ ਪੁਰਸਕਾਰ ਹੈ ਜੀ, ਕਿਸ ਨੇ ਜਿੱਤਿਆ? ਇਹ ਜਿੱਤਿਆ ਜੀ ਉੱਤਰ ਉੱਤਰ ਪ੍ਰਦੇਸ਼ ਦੀ ਗੁਲਾਬੀ ਈ ਰਿਕਸ਼ਾ ਚਾਲਕ, ਨਾਮ ਉਹਨਾਂ ਦਾ ਆਰਤੀ। ਹਾਂਜੀ, Travel and Tourism Development Index ਦੋ ਹਜ਼ਾਰ ਚੌਵੀ T T D I, ਇਹ ਕੌਣ ਜਾਰੀ ਕਰਦਾ ਜੀ? World economic forum. ਇਹਦੇ ਵਿੱਚ ਭਾਰਤ ਦਾ ਰੈਂਕ ਕੀ ਆ? ਉਨਤਾਲੀ। ਕਿੰਨਿਆਂ ਦੇ ਵਿੱਚੋਂ? ਇੱਕ ਸੌ ਉੱਨੀ ਦੇ ਵਿੱਚੋਂ। ਕਿੰਨਵਾਂ ਰੈਂਕ ਆ? ਉਨਤਾਈਵ। ਵਿਸ਼ਵ ਮਹਿਲਾ ਸਿੰਗਲ ਟੈਨਿਸ ਵਿੱਚ ਭਾਰਤ ਦੀ ਕਿਹੜੀ ਮਹਿਲਾ ਖਿਡਾਰੀ ਟੌਪ ਪੱਚੀ ਵਿੱਚ ਸਥਾਨ ਬਣਾਉਣ ਵਿੱਚ ਕਾਮਯਾਬ ਹੋਈ ਹੈ? ਟੌਪ ਪੱਚੀ ਦੇ ਵਿੱਚ ਕਿਹੜੀ ਹੈ ਜੀ? ਵਿਸ਼ਵ ਮਹਿਲਾ ਸਿੰਗਲ ਟੈਨਿਸ ਵਿੱਚ ਭਾਰਤ ਦੀ ਕਿਹੜੀ ਮਹਿਲਾ ਖਿਡਾਰੀ ਹੈ ਜੀ? ਉਹ ਉਹ ਨੇ ਜੀ ਮਨਿਕਾ ਬੱਤਰਾ। ਭਾਰਤ ਦੀ ਸਭ ਤੋਂ ਵੱਡੀ ਕੌਸ਼ਲ ਪ੍ਰਤੀਯੋਗਿਤਾ ਇੰਡੀਆ ਸਕਿੱਲਜ਼ ਦੋ ਹਜ਼ਾਰ ਚੌਵੀ ਕਿੱਥੇ ਆਯੋਜਿਤ ਕੀਤੀ ਗਈ? ਨਵੀਂ ਦਿੱਲੀ ਦੇ ਵਿੱਚ। ਇਫਕੋ, ਇਹ ਨਾਮ ਧਿਆਨ ਰੱਖਿਓ ਜੀ, ਇਫਕੋ ਜਿਹੜਾ ਹੈ I double F C O ਆ, ਉਹਦੀ ਗੱਲ ਕਰ ਰਹੇ ਹਾਂ, Indian Farmers Fertiliser Cooperative Limited ਦੀ। ਇੱਕ ਹੁੰਦਾ I F C O, ਉਹ ਵੱਖਰਾ ਹੁੰਦਾ, ਆਪਾਂ ਗੱਲ ਕਿੱਥੇ ਕਰਦੇ ਹਾਂ? I double F C O the.
ਇਹਦੇ ਮੁਖੀ ਕੌਣ ਹਨ ਜੀ? ਦਲੀਪ ਸੰਘਾਨੀ। ਮੈਂ ਫਿਰ ਰਿਪੀਟ ਕਰਦਾ ਹਾਂ, ਆਪਾਂ I F C O ਦੀ ਗੱਲ ਨਹੀਂ ਕਰਦੇ, I double F C O ਦੀ ਗੱਲ ਕਰਦੇ ਹਾਂ, Indian Farmers Fertilizer Cooperative Limited ਦੀ। ਕੌਣ ਮੁਖੀ ਨੇ? ਦਲੀਪ ਸੰਘਾਨੀ। ਭਾਰਤ ਕਿਸ ਦੇਸ਼ ਨੂੰ ਪਛਾੜ ਕੇ ਵਿਸ਼ਵ ਦਾ ਤੀਜਾ ਸਭ ਤੋਂ ਵੱਡਾ ਸੌਰ ਊਰਜਾ ਉਤਪਾਦਕ ਦੇਸ਼ ਬਣ ਗਿਆ ਜੀ? ਇਹਨੇ ਪਛਾੜਿਆ ਜਾਪਾਨ ਨੂੰ। UNICEF, United Nations International Children's Emergency Fund, ਇਹਦੇ ਇੰਡੀਆ ਦਾ ਬ੍ਰਾਂਡ ਐਂਬੈਸਡਰ ਕਿਸ ਨੂੰ ਚੁਣਿਆ? ਕਰੀਨਾ ਕਪੂਰ ਖਾਨ ਨੂੰ। ਇੰਡੀਅਨ ਐਵੀਏਸ਼ਨ ਮਾਰਕੀਟ, ਭਾਰਤੀ ਹਵਾਬਾਜ਼ੀ ਦਾ ਵਿਸ਼ਵ ਘਰੇਲੂ ਹਵਾਬਾਜ਼ੀ ਬਾਜ਼ਾਰ ਵਿੱਚ ਕਿਹੜਾ ਸਥਾਨ ਹੈ? ਇੰਡੀਅਨ ਐਵੀਏਸ਼ਨ ਮਾਰਕੀਟ ਦਾ ਡੋਮੈਸਟਿਕ ਏਅਰਲਾਈਨ ਮਾਰਕੀਟ ਵਰਲਡ ਵਿੱਚ ਕਿਹੜਾ ਸਥਾਨ ਹੈ ਜੀ? ਤੀਜਾ ਸਥਾਨ ਹੈ ਡੋਮੈਸਟਿਕ ਏਅਰਲਾਈਨ ਮਾਰਕੀਟ ਵਿੱਚ। ਭਾਰਤ ਦਾ ਵਿਦੇਸ਼ ਸਕੱਤਰ ਕੌਣ ਹੈ? ਇਹ ਹਨ ਜੀ ਵਿਕਰਮ ਮਿਸਰੀ। ਇੱਥੇ ਵਿਦੇਸ਼ ਸਕੱਤਰ ਦੀ ਗੱਲ ਆ, ਵਿਦੇਸ਼ ਮੰਤਰੀ ਦੀ ਨਹੀਂ। ਵਿਦੇਸ਼ ਮੰਤਰੀ ਕੌਣ ਨੇ? ਐਸ ਜੇ ਸ਼ੰਕਰ। ਕੌਣ ਨੇ ਜੀ ਵਿਦੇਸ਼ ਮੰਤਰੀ? ਐਸ ਜੇ ਸ਼ੰਕਰ। ਆਪਾਂ ਗੱਲ ਕਿਹਦੀ ਕਰਦੇ ਹਾਂ? ਵਿਦੇਸ਼ ਸਕੱਤਰ ਦੀ। ਉਹ ਕੌਣ ਨੇ? ਵਿਕਰਮ ਮਿਸਰੀ। ਹਾਂਜੀ, ਬਿਆਸੀ ਨੰਬਰ ਪ੍ਰਸ਼ਨ, ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਹਾਕੀ ਟੀਮ ਦੇ ਕਪਤਾਨ ਕੌਣ ਹੋਣਗੇ? ਹਰਮਨਪ੍ਰੀਤ ਸਿੰਘ ਹੋਣਗੇ ਜੀ ਇਹ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ। ਲੋਕ ਸਭਾ ਦਾ ਸਪੀਕਰ ਕੌਣ ਆ? ਓਮ ਬਿਰਲਾ, ਬਹੁਤ ਸਮੇਂ ਤੋਂ ਚੱਲੇ ਆ ਰਹੇ ਨੇ, ਦੁਬਾਰਾ ਵੀ ਇਹੀ ਬਣੇ ਨੇ ਹੁਣ। ਚੌਂਹਠਵੀਂ ਇੰਟਰਨੈਸ਼ਨਲ ਸ਼ੂਗਰ ਕਾਨਫਰੰਸ ਦੋ ਹਜ਼ਾਰ ਚੌਵੀ ਕਿੱਥੇ ਆਯੋਜਿਤ ਕੀਤੀ ਗਈ ਸੀ? ਇਹ ਕੀਤੀ ਗਈ ਸੀ ਨਵੀਂ ਦਿੱਲੀ, ਇੰਟਰਨੈਸ਼ਨਲ ਸ਼ੂਗਰ ਕਾਨਫਰੰਸ। ਮੈਕਸੀਕੋ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਬਣੀ ਹੈ ਜੀ? ਕਲਾਉਡੀਆ ਸ਼ੀਨਬਮ, ਕਲਾਉਡੀਆ ਸ਼ੀਨਬਮ। ਚੀਨ ਦੁਆਰਾ ਚਾਂਗ ਈ ਛੇ, ਨਾਮ ਤੋਂ ਪਤਾ ਲੱਗਦਾ ਚਾਂਗ ਈ ਛੇ ਵੀ ਚੀਨ ਨਾਲ ਸੰਬੰਧਿਤ ਹੋਵੇਗਾ, ਕਿਸ ਗ੍ਰਹਿ ਉੱਪਰ ਨਮੂਨਾ, ਨਮੂਨੇ ਤੋਂ ਭਾਵ ਸੈਂਪਲ, ਚੀਨ ਦੁਆਰਾ ਚਾਂਗ ਈ ਛੇ ਕਿਸ ਗ੍ਰਹਿ ਉੱਪਰ ਸੈਂਪਲ ਲੈਣ ਲਈ ਭੇਜਿਆ ਗਿਆ? ਇਹ ਭੇਜਿਆ ਗਿਆ ਜੀ ਚੰਦਰਮਾ ਦੇ ਉੱਪਰ, ਚਾਂਗ ਈ ਛੇ। ਸਤਾਸੀ ਨੰਬਰ ਪ੍ਰਸ਼ਨ, ਐਰਾਵਤ ਸੁਪਰ ਕੰਪਿਊਟਰ ਦਾ ਟੌਪ ਪੰਜ ਸੌ ਵਿੱਚ ਕਿਹੜਾ ਸਥਾਨ ਹੈ? ਇਹ ਹੈ ਜੀ ਪਚੱਤਰਵਾਂ। ਇਹ ਪਲੇਸਡ ਕਿੱਥੇ ਕੀਤਾ ਗਿਆ? ਸੀ ਡੈਕ ਪੂਨੇ ਵਿੱਚ ਸਥਾਪਿਤ ਕੀਤਾ ਗਿਆ ਜੀ। ਐਰਾਵਤ ਸੁਪਰ ਕੰਪਿਊਟਰ ਹੈ ਜੀ ਇਹ। ਵਰਲਡ ਪ੍ਰੈਸ ਫਰੀਡਮ ਇੰਡੈਕਸ ਦੋ ਹਜ਼ਾਰ ਚੌਵੀ ਵਿੱਚ ਭਾਰਤ ਦਾ ਸਥਾਨ ਕਿਹੜਾ? ਇੱਕ ਸੌ ਉਣਾਨਵੇਂ, ਇੱਕ ਸੌ ਉਣਾਹਠਵਾਂ। ਜੈਂਡਰ ਇਨਇਕੁਐਲਿਟੀ ਇੰਡੈਕਸ ਦੋ ਹਜ਼ਾਰ ਬਾਈ, ਲੈਂਗਿਕ ਅਸਮਾਨਤਾ ਇੰਡੈਕਸ ਦੋ ਹਜ਼ਾਰ ਬਾਈ ਜਿਹੜਾ ਰਿਲੀਜ਼ ਕੀਤਾ ਗਿਆ ਦੋ ਹਜ਼ਾਰ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ, ਇਹਦੇ ਵਿੱਚ ਭਾਰਤ ਦਾ ਸਥਾਨ ਕਿਹੜਾ? ਇੱਕ ਸੌ ਅੱਠਵਾਂ। ਅਗਲੇ ਪ੍ਰਸ਼ਨ ਆਪਣੇ ਇੰਡੈਕਸ ਦੇ ਨਾਲ ਸੰਬੰਧਿਤ ਨੇ। D H L Global Connectedness Report ਦੋ ਹਜ਼ਾਰ ਚੌਵੀ ਵਿੱਚ ਭਾਰਤ ਦਾ ਸਥਾਨ ਕਿਹੜਾ ਹੈ? ਬਾਹਠਵਾਂ, D H L Global Connectedness Report. ਇਕਾਨਵੇਂ ਨੰਬਰ ਪ੍ਰਸ਼ਨ, ਵਿਸ਼ਵ ਖੁਸ਼ਹਾਲੀ ਰਿਪੋਰਟ ਦੋ ਹਜ਼ਾਰ ਚੌਵੀ ਇੰਪੋਰਟੈਂਟ ਆ ਜੀ, World Happiness Report for ਦੋ ਹਜ਼ਾਰ ਚੌਵੀ, ਇਹਦੇ ਵਿੱਚ ਭਾਰਤ ਦਾ ਸਥਾਨ ਕਿਹੜਾ ਹੈ? ਇੱਕ ਸੌ ਛੱਬੀਵਾਂ, ਵਰਲਡ ਹੈਪੀਨੈਸ ਰਿਪੋਰਟ ਦੋ ਹਜ਼ਾਰ ਚੌਵੀ। ਬਾਨਵੇਂ ਨੰਬਰ ਪ੍ਰਸ਼ਨ, ਮਾਰਚ ਦੋ ਹਜ਼ਾਰ ਚੌਵੀ ਵਿੱਚ ਪ੍ਰਕਾਸ਼ਿਤ ਹੋਏ Women Business and Law Index ਵਿੱਚ ਭਾਰਤ ਦਾ ਸਥਾਨ ਕਿਹੜਾ? ਇੱਕ ਸੌ ਤੇਰ੍ਹਵਾਂ। ਫਰਵਰੀ ਦੋ ਹਜ਼ਾਰ ਚੌਵੀ ਵਿੱਚ ਪ੍ਰਕਾਸ਼ਿਤ ਲੌਜਿਸਟਿਕ ਪਰਫਾਰਮੈਂਸ ਇੰਡੈਕਸ ਵਿੱਚ ਭਾਰਤ ਦਾ ਸਥਾਨ ਅਠੱਤੀਵਾਂ। ਫਰਵਰੀ ਦੋ ਹਜ਼ਾਰ ਚੌਵੀ ਵਿੱਚ ਪ੍ਰਕਾਸ਼ਿਤ ਹੈਨਲੇ ਪਾਸਪੋਰਟ ਇੰਡੈਕਸ ਵਿੱਚ ਭਾਰਤ ਦਾ ਸਥਾਨ ਕਿਹੜਾ ਜੀ? ਪਚਾਸੀਵਾਂ। ਇਹ ਤੁਹਾਨੂੰ ਰੱਟੇ ਹੀ ਲਾਉਣੇ ਪੈਣੇ ਨੇ, ਜਿੰਨੇ ਲਗਾ ਲਓਗੇ ਉਨੇ ਵਧੀਆ। Climate Change Performance Index C C P I ਦੋ ਹਜ਼ਾਰ ਚੌਵੀ ਵਿੱਚ ਭਾਰਤ ਦਾ ਸਥਾਨ ਕੀ ਹੈ ਜੀ? ਇਹ ਹੈ ਜੀ ਸੱਤਵਾਂ, ਕਲਾਈਮੇਟ ਚੇਂਜ ਪਰਫਾਰਮੈਂਸ ਇੰਡੈਕਸ। ਅਕਤੂਬਰ ਦੋ ਹਜ਼ਾਰ ਤੇਈ ਵਿੱਚ ਪ੍ਰਕਾਸ਼ਿਤ ਗਲੋਬਲ ਹੰਡਰ ਹੰਗਰ ਇੰਡੈਕਸ G H I, ਇਹਦੇ ਵਿੱਚ ਭਾਰਤ ਦਾ ਸਥਾਨ ਇੱਕ ਸੌ ਗਿਆਰ੍ਹਵਾਂ। ਸਤਾਨਵੇਂ ਨੰਬਰ ਪ੍ਰਸ਼ਨ, ਅਕਤੂਬਰ ਦੋ ਹਜ਼ਾਰ ਤੇਈ ਵਿੱਚ ਪ੍ਰਕਾਸ਼ਿਤ ਗਲੋਬਲ ਪੈਨਸ਼ਨ ਇੰਡੈਕਸ ਵਿੱਚ ਭਾਰਤ ਦਾ ਸਥਾਨ ਕਿਹੜਾ ਜੀ? ਪੰਤਾਲੀਵਾਂ। ਅਠਾਨਵੇਂ ਨੰਬਰ, ਸਤੰਬਰ ਦੋ ਹਜ਼ਾਰ ਤੇਈ ਵਿੱਚ ਛਪੇ Digital Quality of Life Index, ਇਹਦੇ ਵਿੱਚ ਭਾਰਤ ਦਾ ਸਥਾਨ ਕਿਹੜਾ ਜੀ? ਬਵੰਜਵਾਂ। ਸਤੰਬਰ ਦੋ ਹਜ਼ਾਰ ਤੇਈ ਵਿੱਚ ਪ੍ਰਕਾਸ਼ਿਤ ਇਕਨੋਮਿਕ ਫਰੀਡਮ ਇੰਡੈਕਸ ਵਿੱਚ ਭਾਰਤ ਦਾ ਸਥਾਨ ਕੀ ਹੈ ਜੀ? ਸਤਾਸੀਵਾਂ ਜਾਂ ਸਤਾਸੀਵਾਂ। ਲਾਸਟ ਪ੍ਰਸ਼ਨ ਆਪਣਾ, ਗਲੋਬਲ ਫਾਇਰ ਪਾਵਰ ਇੰਡੈਕਸ ਦੋ ਹਜ਼ਾਰ ਚੌਵੀ ਵਿੱਚ ਭਾਰਤ ਦਾ ਸਥਾਨ ਕੀ ਹੈ ਜੀ? ਚੌਥਾ। ਦੋ ਹਜ਼ਾਰ ਤੇਈ ਵਿੱਚ ਵੀ ਚੌਥਾ ਸੀ, ਦੋ ਹਜ਼ਾਰ ਚੌਵੀ ਹੁਣੇ ਰਿਲੀਜ਼ ਹੋਇਆ। ਧੰਨਵਾਦ ਜੀ।